ਹਾਂਜੀ ਹਾਂਜੀ, ਨਹੀਂ ਜਾਓ। ਸਮੂਥਨਿੰਗ ਤੇ ਕੈਰਾਟੀਨ 2200 ਰੁਪਏ ਦੇ ਵਿੱਚ ਆਫਰ ਚੱਲ ਰਹੀ ਹੈ, ਸਿਰਫ ਅੱਜ ਦਾ ਦਿਨ ਰਹਿ ਗਿਆ ਹੈ, 5 ਤਰੀਕ ਤੱਕ ਆਫਰ ਚਲਾਈ ਸੀਗੀ ਤੇ ਸਾਰੇ ਜਣੇ ਜਰੂਰ ਵਿਜ਼ਿਟ ਕਰੋ ਜਲਦੀ ਜਲਦੀ।
ਸਾਡੇ Salon ਤੇ ਫੇਸ਼ੀਅਲ 500 ਰੁਪਏ ਤੋਂ ਸਟਾਰਟ ਆ ਤੇ ਜਲਦੀ ਤੋਂ ਜਲਦੀ ਆ ਕੇ ਵਿਜ਼ਿਟ ਕਰੋ। ਨੇਲ ਆਰਟ ਹੈਗਾ ਹੈ 800 ਰੁਪਏ ਤੋਂ ਸਟਾਰਟਿੰਗ।
ਅੱਜ ਉੱਥੇ Salon ਦੇ ਵਿੱਚ ਸਾਰੀ ਦਿਹਾੜੀ ਖੇਡਦੀ ਰਹੀ, ਇਹਦੇ ਵਿੱਚ ਹੁਣ ਕਿੱਦਾਂ ਨੀਂਦ ਆਈ, ਇਹਦੀਆਂ ਲੱਤਾਂ ਘੁੱਟ ਦੇਣੀਆਂ ਚਾਹੀਦੀਆਂ ਸੀ ਯਾਰ, ਕਿਉਂਕਿ ਇਹਨੇ ਰਾਤ ਸਾਰੀ ਮੰਮੀ ਬੜਾ ਉੱਥੇ ਫਿਰੀ ਬਾਹਰ, ਬਹੁਤ ਖੇਡਦੀ ਰਹੀ, ਬਹੁਤ ਅੱਤ ਚੁੱਕੀ।
ਆਓ ਦੁਨੀਆ ਮਾਰਿਆ ਸੀ ਤਾਨਾ ਮਾਲਕਾ, ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲਦੇ ਨੀ ਤੇਰਾ ਸ਼ੁਕਰਾਂ ਮਾਲਕਾ, ਭੁੱਲਦੇ ਨੀ ਤੇਰਾ ਸ਼ੁਕਰ।
ਆਹ ਵਾਲੀ ਆਫਰ ਜਿਹੜੀ ਇਹ ਅੱਜ ਤੱਕ ਦੀ ਹੈ, ਠੀਕ ਹੈ, ਜਿਹੜੇ ਵਲੌਗ ਦੇਖਣੇ ਹੋਣਗੇ, ਕਿਉਂਕਿ 5 ਤਰੀਕ ਹੈ, ਠੀਕ ਹੈ ਹੁਣ, ਤੇ ਜਿੰਨਾ ਜਿੰਨਾ ਵਿਜ਼ਿਟ ਕਰਨਾ ਉਹ ਕਰ ਲਓ ਜਲਦੀ ਜਲਦੀ Salon ਤੇ। ਕਾਹਨੂੰਵਾਨ ਰੋਡ ਨੇੜੇ ਪੁਲਿਸ ਚੌਂਕੀ ਤੇ Makhan Singh market, HD beauty salon. ਕੀ ਕਹਿੰਦੇ? ਹਾਂ,
ਖੇਡੀ ਜੇ।
ਨਹੀਂ ਨਹੀਂ, ਪਰਸ ਕਿੱਦਾਂ ਫੜ ਕੇ ਜਾਣਾ, ਕਿੱਦਾਂ ਜਾਣਾ, ਕਿੱਦਾਂ ਕਿੱਦਾਂ ਕਰੇ ਕਰੇ ਕਰੇ, ਇੱਕ ਵਾਰੀ ਵੇਖਿਓ, ਨਖਰੇ ਕਰਨ ਦੀ, ਵੇਖਿਓ ਕਿੱਦਾਂ ਜਾਣਾ। Very good. ਤੁਰ ਕੇ ਵਿਖਾਓ ਨਾ, ਤੁਰ ਕੇ ਕਿੱਦਾਂ, ਉਧਰ ਉਧਰ ਜਾ ਕੇ ਨਾ ਉਧਰ। Very good. ਮੈਂ ਸੰਦੀਪ ਨੂੰ ਕਹਿਣਾ, ਮੈਂ ਕਿਹਾ ਦਾੜੀ ਤੇ ਸਿਰਮ ਲਾ ਦੇ, ਮਲ ਕੇ ਨਾ ਹੱਥਾਂ ਨੂੰ ਤੇ ਲਾ ਦੇ ਨਾ ਅਸਲਾ, ਹਾਂ ਇਦਾਂ ਥੋੜੀ ਦਾੜੀ ਲਿਸ਼ਕ ਜਾਂਦੀ ਨਾਲੇ। ਮੂੰਹ ਤੇ ਵੀ ਲਾ ਲਈਦਾ, ਮੂੰਹ ਤੇ ਲਾ ਲਈਦਾ। ਲੈ ਯਾਰ, ਮੂੰਹ ਤੇ ਐਵੇਂ ਲਾਤਾ ਜੀ। ਤੇ ਜਿਹਨੂੰ ਤੇਲ ਲੱਗਦਾ ਨਹੀਂ ਹੱਥ ਦੇ ਨਾਲ ਨਾ ਪ੍ਰੋਪਰ, ਕਿਉਂਕਿ ਦੋਵਾਂ ਹੱਥਾਂ ਨਾਲ ਲਾਉਣਾ ਹੁੰਦਾ ਇਹ, ਬਸ ਐਂ ਕਰਕੇ ਮਾੜਾ ਜਿਹਾ ਮੇਰੇ ਕੋਲ ਲੱਗਦਾ, ਜਿੰਨਾ ਕੁ ਲੱਗਦਾ ਲਾ ਲਈਦਾ। ਚਲੋ ਬਾਕੀ ਠੀਕ ਆ। ਕੱਲ ਲੈ ਕੇ ਆਈ ਸੀ ਸੰਦੀਪ ਸੂਟ ਤੇ ਇਹ ਅੱਜ ਇਹਨੇ ਵੇਅਰ ਕੀਤਾ ਵਾ। ਹਾਂਜੀ, ਵੀ ਲੱਗੇ ਆਹ ਵਾਲਾ ਸੂਟ ਪਾਉਣਾ। ਇਹ ਮੰਮੀ ਕਦੋਂ ਬਣਾਇਆ ਸੀਗਾ ਭਲਾ?
ਹਰਗੁਣ ਦਾ।
ਆਹ ਹਰਗੁਣ ਦਾ ਫੰਕਸ਼ਨ ਕੀਤਾ ਉਦੋਂ ਦੀ ਗੱਲ ਹੈ ਨਾ। ਹਾਂ, ਪਾ ਲਓ ਪਾ ਲਓ।
ਥੋੜ੍ਹੀਆਂ ਟਾਈਟ, ਪਰ ਹੁਣ ਮੈਂ ਇਦਾਂ ਹੀ ਪਾ ਲੱਗੀ।
ਪਾ ਲਓ ਪਾ ਲਓ ਪਾ ਲਓ ਪਾ ਲਓ। ਲੈ ਵੀ ਮੈਂ ਤੇ ਸੰਦੀਪ ਜਾ ਰਹੇ ਹਾਂ Salon. ਸੰਦੀਪ ਰੈਡੀ ਹੋ ਗਿਆ। ਜਾਣ ਕਿੰਨੇ ਵਜੇ? 1 ਵਜੇ। ਵਾਹ, ਕਿਆ ਹੀ ਬਾਤ ਆ।
ਅੱਜ ਲੇਟ ਹੋ ਗਏ।
ਹਾਂ, ਕੱਲ ਤੋਂ ਹੁਣ ਟਾਈਮ ਮੈਂ ਇਹਨੂੰ ਕਰਤਾ ਹੈ ਵੀ ਤੁਸੀਂ ਜਦੋਂ ਤਿਆਰ ਹੋ ਗਏ ਤੁਸੀਂ ਜਾਓ ਵੀ 10, 10:30, 11, ਹੱਦ ਤੋਂ ਹੱਦ ਵੈਸੇ ਨਾ 11, 11:30 ਵਜੇ ਬੰਦੇ ਨੂੰ ਜਾਣਾ ਚਾਹੀਦਾ ਆ ਕਿ ਨਹੀਂ? ਮੁੜ ਕੇ 12, 1 ਵਜੇ ਦਾ ਉਹ ਦੁਪਹਿਰ ਦਾ ਟਾਈਮ ਹੋ ਜਾਂਦਾ। 11, 11:30 ਬਸ, 12 ਨਾ ਵੱਜਣ ਵੀ, 12 ਵਜੇ ਤੇ ਬਹੁਤ ਟਾਈਮ ਹੋ ਜਾਂਦਾ ਵਾ ਤੇ।
ਕਿਉਂਕਿ ਥੋੜ੍ਹਾ ਗੁੜੀਆ ਕਰਕੇ ਥੋੜ੍ਹਾ ਔਖਾ ਹੋ ਜਾਂਦਾ, ਹੋਰ ਕੋਈ ਚੱਕਰ ਨਹੀਂ। ਰਾਤ ਨਹੀਂ ਸੌਂਦੀ, ਬਹੁਤ ਔਖਾ ਹੈ ਸੀਰੀਅਸਲੀ। ਰਾਤ ਦੇ ਨਾ ਸਾਰੀ ਰਾਤ ਸ਼ੈਤਾਨੀ ਕਰ ਦਿੰਦੀ, ਮੰਮਾ ਫੋਨ ਦੇ ਦਿਓ, ਪਾਪਾ। ਰਾਤ ਸੁੱਤੀ ਪਈ ਗੱਲਾਂ ਕਰੀ ਜਾਂਦੀ ਆ, ਉੱਠ ਜਾਂਦੀ ਹੈ ਰਾਤ, ਅੱਖਾਂ ਬੰਦ ਹੀ ਹੁੰਦੀਆਂ ਵਾ, ਉੱਠ ਕੇ ਨਾ ਚਿਹਰੇ ਵੇਖਣ ਲੱਗ ਜਾਂਦੀ, ਪਾਪਾ, ਮੰਮਾ, ਦਾਦੀ, ਦਾਦਾ, ਇਦਾਂ ਕਰੀ ਜਾਂਦੀ ਹੈ। ਬੜਾ ਔਖਾ ਹੈ। ਫਿਰ ਡਰਾਵਾ ਪਾਈਦਾ ਆ ਵੀ ਬਿੱਲੀ ਆ ਗਈ, ਬਿੱਲੀ ਆ ਗਈ। ਜੇ ਤਾਂ ਵੀ ਨਾ ਡਰੇ ਤੇ ਫਿਰ ਫੋਨ ਤੇ ਬਿੱਲੀ ਦੀ ਆਪਣਾ ਸਾਊਂਡ ਕੱਢ ਕੇ ਨਾ YouTube ਤੋਂ ਉਹ ਲਾਈਦਾ। ਫਿਰ ਮੈਂ ਕਹਿੰਦਾ ਆ ਜਾ, ਆ ਜਾ ਬਿੱਲੀ ਆ ਜਾ, ਉਹ ਫਿਰ ਨਾਲ ਹੀ ਮੈਂ ਚਾਲੂ ਕਰ ਦੇਣਾ, ਫਿਰ ਡਰ ਕੇ ਸੌਂ ਜਾਂਦੀ। ਫਿਰ ਇਦਾਂ ਸਵਾਈ ਦਾ, ਨਹੀਂ ਤੇ ਬਹੁਤ ਔਖਾ ਜੇ। ਤੇ ਮੈਨੂੰ ਤੇ ਵੈਸੇ 2 ਵੱਜ ਹੀ ਜਾਂਦੇ, ਕਿਉਂਕਿ ਵਲੌਗ ਐਡਿਟ ਕਰਨਾ, Salon ਦੀਆਂ ਵੀਡੀਓ ਐਡਿਟ ਕਰਨੀਆਂ, ਉਹ ਅਪਲੋਡ ਕਰਨੀਆਂ ਸਵੇਰੇ ਮੁੜ ਕੇ, ਠੀਕ ਆ, ਹਰਗੁਣ ਦਾ ਵਲੌਗ ਪਾਉਣਾ, ਇਹਨਾਂ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਪੈਂਦਾ। ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਸਾਰੇ ਜਣਿਆਂ ਨੂੰ ਵੀ ਹਰਗੁਣ ਦਾ ਵੀ ਚੈਨਲ ਹੈਗਾ ਆ, ਤੇ ਉਹਦੇ ਤੇ ਵੀ ਰਾਤੀ ਵੀਡੀਓ ਅਪਲੋਡ ਕਰਕੇ ਪਾਈ ਆ। ਫਿਰ ਉਹਦੀ ਸਾਰਾ ਵਲੌਗ ਦੀ ਸੈਟਿੰਗ ਵਗੈਰਾ ਕੀਤੀ, ਜੋ ਵੀ SEO ਵਗੈਰਾ ਹੁੰਦਾ ਆ ਉਹਦਾ, ਉਹ ਕੀਤਾ ਆ ਲੈਪਟਾਪ ਤੇ। ਲੈਪਟਾਪ ਸੱਚ ਨਾਲ ਲਿਆਉਣਾ ਸੀ, ਲਿਆਂਦਾ ਹੀ ਨਹੀਂ ਉਹ।
ਉੱਥੇ ਚਾਹੀਦਾ ਹੈ।
ਨਹੀਂ, ਵੈਸੇ ਬੰਦਾ ਆਹਰੇ ਲੱਗਾ ਰਹਿੰਦਾ, ਗਾਣਾ ਗੁਣਾ ਆਪਣੀ ਮਰਜ਼ੀ ਨਾਲ ਸੁਣ ਲੈਂਦਾ ਹਨਾ ਵੀ। ਉਹ ਤੇ ਉਹਨਾਂ ਨੇ ਤੇ LCD ਤੇ ਲਾਏ ਹੁੰਦੇ ਆ ਆਪਣਾ, ਮਤਲਬ ਬੰਦੇ ਨੇ ਉਹ ਜਿਹੜੇ ਕੰਨਾਂ ਨੂੰ ਦੂਜੇ ਲੱਗਦੇ ਜਿਹੜੇ, ਕੀ ਉਹਨੂੰ ਕਹਿੰਦੇ ਮੈਨੂੰ ਤੇ ਹੁਣ ਉਹਨਾਂ ਮਿਊਜ਼ਿਕ ਵਾਲਾ ਹੈੱਡਫੋਨ ਜਿਹੜੇ ਦੂਜੇ ਹੁੰਦੇ ਆ ਵੱਡੇ, ਉਹ ਬੰਦੇ ਨੇ ਮੁੱਲ ਲਿਆਂਦੇ ਹੋਣ ਤੇ ਇਕੱਲਾ ਸੁਣਦਾ ਰਹੇ ਜਿੱਦਾਂ ਮਰਜ਼ੀ।
LCD ਤੇ ਹੈਗਾ। ਹੈੱਡਫੋਨ। ਹੂੰ ਹੂੰ
ਜੇ ਕੋਈ ਮੂਵੀ ਵੇਖਣੀ, ਲੈਪਟਾਪ ਤੇ ਲਾ ਕੇ ਮੂਵੀ ਵੇਖਦਾ ਰਹੇ, ਕਿਉਂਕਿ ਵਾਈਫਾਈ ਤੇ ਉੱਥੇ ਲੱਗਾ ਹੀ ਆ।
ਹੂੰ।
ਹਾਂ, ਵਾਈਫਾਈ ਆਪਾਂ ਲਵਾਇਆ ਵਾ ਜੀਓ ਦਾ।
ਹੂੰ।
ਨੇ ਕੀ ਆ?
ਨਾਮ ਕੀ?
ਨੇ ਨਾਮ ਕੀ ਇਹਦਾ?
ਨਹੀਂ, ਨਾਮ ਕੀ ਪਹਿਲੇ ਕੀ ਨਾਮ ਲੈ? ਨਹੀਂ, ਐਲਬਰਟ।
ਕੀ ਨਾਂ ਹੈ? ਇੱਧਰ ਦੱਸੋ ਮੈਨੂੰ ਕੀ ਨਾਮ? ਐਲਬਰਟ। ਅੱਛਾ, ਉਹਨੂੰ ਸ਼ਾਜ ਨੂੰ ਕਹੋ ਤੁਹਾਡਾ ਐਲਬਰਟ ਆਈ। ਕਹ ਸ਼ਾਹ ਜੀ ਤੁਹਾਡਾ ਐਲਬਰਟ ਆ ਫੋਨ ਦੇ ਵਿੱਚ ਆਈ। ਸ਼ਾਹ ਜੀ ਵੇਖਣ ਡਿਆ, ਕਹ ਐਲਬਰਟ ਤੁਹਾਡਾ ਆਈ। ਉਹ ਐਲਬਰਟ ਆਈ। ਅੱਛਾ, ਆ ਵਾ ਐਲਬਰਟ। ਅੱਛਾ, ਕਿਹੜੀ ਬਾਲ ਲੈਣੀ ਹੈ? ਓਏ, ਉਹ ਬਾਲ ਮੇਰੇ ਕੋ ਚੁੱਕੀ ਜਾਣ ਡਈ ਹੈ। ਕਿਹੜੀ ਪਤਾ ਕਿਹੜੀ ਬਾਲ ਮੰਗਣ ਡਈ? ਜਾਂ ਵੇਖਿਓ ਜਰਾ ਹੁਣ ਤੁਸੀਂ। ਉਹ ਟੈਂਕੀ ਵਾਲੀ ਬਾਲ ਪਈ ਨਾ ਵੱਡੀ, ਉਹ ਕਹਿੰਦੇ ਮੈਨੂੰ ਦਿਓ। ਉਹ ਤੇ ਚੁੱਕੀ ਨਹੀਂ ਜਾਣੀ ਮੇਰੇ ਕੋਲ। ਜਾ ਤੂੰ ਲੈ ਆ ਫਿਰ ਜਾ। ਓਏ ਨਹੀਂ ਨਹੀਂ, ਉਹ ਨਹੀਂ ਮਿਲਣੀ, ਉਹ ਨਹੀਂ ਮਿਲਣੀ। ਚੱਲ ਚੱਲ ਚੱਲ, ਅੰਦਰ ਚਲੀ। ਖਲੋ ਜਾ, ਮੈਂ ਤੈਨੂੰ ਛੱਡ ਕੇ ਚੱਲਿਆ। ਚੰਗਾ ਫਿਰ, ਓਕੇ ਬਾਏ। ਜਾਵਾਂ ਮੈਂ? ਹੂੰ ਵਧੀਆ ਲੱਗਦੀ ਹੈ ਚਾਰੇ ਬੰਨੇ। ਹੂੰ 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 ਹੂੰ। ਚੱਲ ਆ ਚਲੀ ਘਰ। ਜਾਓ, ਮੰਮਾ ਨੂੰ ਕਹੋ ਇੱਧਰ ਆਓ, ਬਾਲ ਲੈਣਾ ਹੈ। ਜਾਓ, ਕਹਿ ਕੇ ਆਓ, ਜਾਓ ਕਹੋ। ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਪਾਈ। ਧਿਆਨ ਨਾਲ, ਧਿਆਨ ਨਾਲ।
ਕਹਿੰਦੀ ਇੱਧਰ ਆ, ਕਹਿੰਦੀ ਇੱਧਰ ਆਓ, ਬਾਲ ਲੈਣਾ ਆ। ਹੈਂ? ਉਹ ਅੰਦਰ ਵੀ ਹੈਗਾ ਬਾਲ, ਬਾਲ ਲੈ ਲਓ ਅੰਦਰ, ਅੰਦਰ ਹੈਗਾ ਬਾਲ। ਉਹ ਨਾ, ਉਹ ਦੀਦੀ ਹੋਣਾਂ ਬਾਲ ਲਿਆਂਦਾ ਈ। ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ ਵਾ ਨਾ ਕੰਮ ਦੇ ਵਿੱਚ, ਚੈੱਕ ਕਰੋ ਤੁਸੀਂ ਜਰਾ। Salon ਤੇ ਕੀ ਆਉਣਾ, ਮੈਨੂੰ ਤੇ ਇਹਨੇ ਬਾਹਰੇ ਰੱਖਿਆ ਉਦੋਂ ਦਾ ਬਸ, ਕਦੀ ਐਂ ਨੂੰ ਚੱਲ ਜਾਂਦੀ, ਕਦੀ ਐਂ ਨੂੰ ਚੱਲ ਜਾਂਦੀ। ਹੁਣ 1 2 3 4 5 ਕਰਨ ਡਈ ਹੈ। ਹਰਗੁਣ ਕਿੱਦਾਂ? ਇੱਧਰ ਆਓ। ਮੈਂ ਬਣਵਾਉਣ ਵਾਸਤੇ ਆਇਆ ਚਾਹ, ਤੇ ਇੱਥੇ ਚਾਹ ਬਣ ਰਹੀ ਹੈ ਹੁਣ, ਕਿਉਂਕਿ Salon 'ਚ ਚਾਹ ਖੜਨੀ ਆ। ਠੀਕ ਆ ਜੀ। ਤੇ ਇਹ ਕਾਹਨੂੰਵਾਨ ਰੋਡ ਆ। ਮੈਂ ਕਿਹਾ ਲੈਵਾਂ ਕਿਸੇ ਨੂੰ। ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਕਹਿੰਦੀ ਮੈਂ ਵੀ ਜਾਣਾ ਹੈ। ਨਾ, ਨਾ ਧੀਏ, ਨਹੀਂ ਜਾਣਾ। ਚੱਲ, ਚਲੋ, ਚਲੋ, ਜਾਣਾ ਝੂਟਾ ਲੈਣਾ, ਝੂਟਾ, ਝੂਟਾ ਹੈ। ਝੂਟਾ ਲੈਣਾ, ਚੱਲ ਝੂਟਾ ਲੈ ਲੈ, ਜਾਓ। ਬਾਏ ਬਾਏ। ਚੱਲ ਜਾ ਫਿਰ। ਧਿਆਨ ਨਾਲ ਜਾ, ਝੂਟਾ ਲੈ ਲੈ ਇੱਕ। ਇੱਥੋਂ ਤੱਕ ਡਰਦੀ ਤਾਰ ਤਾਂ ਬੜਾ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਮਜ਼ੇ, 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 ਮਜ਼ੇ। ਚੱਲ ਉਤਰ ਜਾ ਹੁਣ, ਬੜਾ ਆ। ਚਲੋ ਆ ਜਾਓ। ਬਸ ਝੂਟਾ ਲੈਂਦੇ ਆ। ਆ ਜਾਓ ਹੁਣ, ਆ ਜਾਓ, ਮੰਮਾ ਕੋਲ ਚੱਲੀਏ। ਆ ਜਾਓ ਹੁਣ। ਚੱਲ ਆ ਜਾਓ, ਆ ਜਾਓ। ਹਾਂ, ਬਾਏ ਕਰ ਦੋ ਦਾਦਾ ਨੂੰ। ਨਹੀਂ ਜਾਣਾ, ਬਾਏ ਕਰ ਦੋ। ਰੋਣ ਡਈ ਓਏ। ਨਹੀਂ ਜਾ। ਚੱਲ ਬਾਏ ਕਰ ਦੇ, ਕਹ ਮੈਂ ਆਉਣਾ ਆ, ਕਹ ਮੈਂ ਆਉਣਾ ਆ, ਕਹ ਕੋਈ ਗੱਲ ਨਹੀਂ, ਕਹ ਕੋਈ ਗੱਲ ਨਹੀਂ। ਲੈ, ਕਹ ਕੋਈ ਗੱਲ ਨਹੀਂ। ਚੱਲ, ਚੱਲ, ਚਾਹ ਪੀਏ ਆਪਾਂ, ਆਪਾਂ ਚਾਹ ਪੀਏ, ਚਾਹ ਪੀਏ ਆਪਾਂ। ਉਹ ਕਹਿੰਦੇ ਕਾਕਾ ਰੋਂਦਾ, ਉਹ ਦੀਦੀ ਕਹਿੰਦੇ ਕਾਕਾ ਰੋਂਦਾ। ਚਲੋ ਚੱਲੀਏ ਅੰਦਰ, ਚਲੋ, ਚਲੋ ਜੀ, ਭੱਜੋ, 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 ਭੱਜੋ। ਚਲ, ਚੱਲ ਅੰਦਰ ਚੱਲੀਏ। ਚੱਲ, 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 ਭੱਜੋ, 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 ਚਲੋ ਅੰਦਰ, ਅੰਦਰ ਚਲੋ। ਬਾਕੀ Salon ਦਾ ਕੰਮ ਕਿਵੇਂ ਆ, ਉਹ ਵਾਹਿਗੁਰੂ ਜੀ ਦੀ ਕਿਰਪਾ ਆ। ਤੇ ਤੁਹਾਨੂੰ ਦਿਖਾ ਵੀ ਦਿੰਦੇ ਆ। ਹਜੇ ਤਾਂ ਹੁਣ ਰਸ਼ ਥੋੜ੍ਹਾ ਘਟ ਗਿਆ, ਸਵੇਰੇ ਬਹੁਤ ਜ਼ਿਆਦਾ ਰਸ਼ ਹੁੰਦਾ ਆ, 12 ਕੁ ਵਜੇ ਦੇ ਲਾਗੇ ਚਾਗੇ। ਕਰੋ ਚੈੱਕ। ਠੀਕ ਹੈ, ਦੋ ਕਲਾਇੰਟ ਉੱਧਰ ਆ, ਇੱਕ ਇੱਧਰ ਨੇਲ ਐਕਸਟੈਂਸ਼ਨ ਹੋ ਰਿਹਾ।
ਸਮਾਈਲ ਦੀ। ਸੰਦੀਪ ਕਰਾ ਰਹੇ ਨੇ ਆਪਣੇ ਨੇਲ ਐਕਸਟੈਂਸ਼ਨ। ਲਾਹਾ ਲੈ ਰਹੇ ਆਪਣੇ Salon ਦਾ। ਹੈਂ। ਇਹਨਾਂ ਤੋਂ ਤੇ ਆਰਟ ਕਰਾਉਣਾ ਨਾ ਬਸ ਜਿਹੜੇ ਆਪਣੇ ਖੁਦ ਦੇ।
ਇਹ ਤਾਂ ਮੇਰੇ ਨੇਲ ਦੀ ਸ਼ੇਪ ਬਹੁਤ ਪਿਆਰੀ।
ਯਾਰ ਆ ਬੜੀ ਆਦਤ ਨਹੀਂ, ਫੜੋ ਫੜੋ ਇਹਨੂੰ, ਡਾਓ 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 ਤਾਂ ਨੂੰ ਲਾਓ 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 ਤਾਂ ਪਾਪਾ ਨੂੰ ਦਿਓ, ਪਾਪਾ ਨੂੰ ਦਿਓ, ਪਾਪਾ ਨੂੰ। ਉਹ ਤੇਰੀ ਫੜੀ ਓਏ, ਫੜੀ ਓਏ, ਓਏ ਤੇਰੀ ਫੜੀ ਓਏ।
ਤੇ ਉੱਥੇ ਕਿਪਸ ਮਾਰਕੀਟ ਇਹਨਾਂ ਨੇ ਲਗਾਇਆ ਸੀ।
11 ਵਜੇ ਹੁਣ ਫਿਰ ਮਿਲਾਂਗੇ ਪਰਸੋਂ। ਓਕੇ।
ਠੀਕ ਹੈ, ਹਾਂਜੀ।
ਓਕੇ ਦੀਪ।
ਓਕੇ ਜੀ।
ਮੈਨੂੰ ਲੋਰੀਅਲ ਦੇ ਜਾਂ ਫਿਰ ਕਿਹੜੇ ਤੁਸੀਂ ਪ੍ਰੋਡਕਟ ਕਿਹੜੇ ਦੋਗੇ?
ਆਪਣੀਆਂ ਹੋ ਗਈਆਂ ਹੁਣ ਘਰੇ ਜਾਣ ਦੀਆਂ ਤਿਆਰੀਆਂ, ਚੱਲੇ ਆ ਘਰੇ। ਇੱਥੇ ਚਾਬੀ ਪਈ ਉੱਪਰ ਹੀ। ਘਰੇ ਪਹੁੰਚ ਕੇ ਮੈਂ ਕਿਹਾ ਮਸ਼ੀਨ ਦੇ ਵਿੱਚ ਪਾ ਦਾਂ ਟਾਵਲ ਸਾਰੇ ਜਿਹੜੇ ਨਹੀਂ ਗੰਦੇ ਹੋ ਗਏ ਆ Salon ਦੇ। ਤੇ ਸੰਦੀਪ ਕਹਿੰਦੀ ਇਹਨੂੰ ਮਸ਼ੀਨ ਦੇ ਵਿੱਚ ਪਾ ਦਿਓ ਵੀ ਮੁੜ ਕੇ ਮੈਂ ਹੰਘਾਲ ਦਾਂਗੇ ਇਹਨਾਂ ਨੂੰ। ਤੇ ਮੈਂ ਕਿਹਾ ਚੱਲ ਪਾਣੀ ਭਰਦਾ ਵੀ ਹੌਲੀ ਹੌਲੀ, ਨਾਲੇ ਪਾਣੀ ਭਰ ਰਿਹਾ। ਇਵੇਂ ਕਰਕੇ ਸੁੱਕਣੇ ਪਾਤੇ ਆ ਤੇ ਪੱਖਾ ਉੱਪਰ ਤੇਜ਼ ਕਰਤਾ ਹੈ, ਹੁਣ ਸੁੱਕ ਜਾਣਗੇ। ਆਹ ਤਿੰਨ ਕੁ ਇੱਧਰ ਪਾਏ ਆ ਤੇ ਚਾਰ ਇੱਧਰ ਪਾਤੇ ਨੇ, ਠੀਕ ਆ। ਤੇ ਇੱਕ ਦੋ ਚੀਜ਼ਾਂ ਜਿਹੜੀਆਂ ਇੱਧਰ ਸੁੱਕਣੇ ਪਾਤੀਆਂ ਨੇ, ਇਹ ਵੀ ਅੰਦਰੇ ਪਾ ਦਿੰਦੇ ਵੈਸੇ ਚੁੱਕ ਕੇ ਮੈਨੂੰ ਲੱਗਦਾ। ਦੋ ਟਾਵਲ ਚੁੱਕ ਕੇ ਨਾ ਇੱਧਰ ਪਾਤੇ ਸੁੱਕਣੇ, ਕਿਉਂਕਿ ਇਹਦੇ ਤੇ ਬਹੁਤਾ ਘੜਮੱਸ ਜਿਹੀ ਪੈ ਗਈ। ਮਿਲੇ ਫਿਰ ਮਾਮਾ ਜੀ? ਹੈ ਮੰਮੀ?
ਉਹ ਨਹੀਂ ਘਰ ਹੈਗੇ।
ਘਰ ਨਹੀਂ ਹੈਗੇ?
ਕੰਮ ਤੇ ਗਏ।
ਕੌਣ, ਵੱਡੀ ਮਾਮੀ ਮਿਲੇ ਕਿ ਨਿੱਕੀ? ਦੋਨੋਂ ਮਾਮੀਆਂ ਮਿਲੀਆਂ?
ਦੋਵੇਂ।
ਅੱਛਾ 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 ਅੱਛਾ। ਮੰਮੀ ਗਏ ਸੀ ਅੱਜ ਡੱਬਾ ਦੇਣ ਵਾਸਤੇ ਉਧਰ ਮਾਮਾ ਜੀ ਦੇ ਹੁਣਾਂ ਦੇ ਘਰੇ, ਕਿਰਨ ਦੀਦੀ ਹੁਣਾਂ ਦੇ ਨਾਲ, ਕਿਉਂਕਿ ਉਹਨਾਂ ਦੇ ਬੇਟਾ ਹੋਇਆ ਨਾ ਕਿਰਨ ਦੀਦੀ ਹੁਣਾਂ ਦੇ, ਤੇ ਉਹ ਤਾਂ ਕਰਕੇ ਦੇਣ ਵਾਸਤੇ ਗਏ ਸੀ ਉਧਰ ਮਠਿਆਈ, ਕਿਉਂਕਿ ਦਿੱਤੀ ਨਹੀਂ ਨਾ ਮੈਂ ਕਿਸੇ ਨੂੰ ਵੀ, ਹਨਾ।
ਕੱਲ ਜਾਣਾ।
ਹੁਣ ਕਿੱਥੇ ਜਾਣਾ ਕੱਲ?
ਅੰਮ੍ਰਿਤਸਰ।
ਅੱਛਾ ਅੱਛਾ, ਅੰਮ੍ਰਿਤਸਰ ਮਾਸੀਆਂ ਨੂੰ?
ਆਹੋ।
ਅੱਛਾ, ਮਾਸੀਆਂ ਨੂੰ ਅਜੇ ਦੇ ਕੇ ਨਹੀਂ ਆਏ ਉਧਰ ਮਾਸੀਆਂ ਨੂੰ? ਅੱਛਾ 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 ਅੱਛਾ।
ਇੱਧਰ ਹੋ ਜਾਓ।
ਕਿੰਨਾ ਕੁ ਟਾਈਮ ਮੰਮੀ ਉੱਥੇ ਫਿਰ ਰੁਕੇ?
ਰੋਟੀ ਉਹਨਾਂ ਨੇ ਪਹਿਲਾਂ ਚਾਹ ਪਿਆਲਤੀ।
ਇੱਕੋ ਥਾਂ ਤੇ ਗਏ?
ਆਹੋ, ਉਹਨਾਂ ਦੇ ਘਰੇ ਹੀ, ਬਿੰਦਰ ਦੇ।
ਤੇ ਹੋਰ ਨਹੀਂ ਕਿਤੇ ਵੀ?
ਹੋਰ ਨਹੀਂ ਕਿਤੇ।
ਅੱਛਾ ਅੱਛਾ, ਤੇ ਕੀ ਇਹਦਾ ਨਾਮ ਆ, ਮੈਂ ਕੀ ਲੱਗਾ ਕਹਿਣ, ਖੁਸ਼ ਹੋਏ ਮਾਮੀਆਂ? ਖੁਸ਼ ਹੋਈਆਂ? ਅੱਛਾ ਅੱਛਾ ਅੱਛਾ। ਚੱਲ ਕਿਰਨ ਦੀ ਬੜੀ ਚਿਰ ਦੀ ਰੀਝ ਜਾਣਾ ਜਾਣਾ, ਉਦੋਂ ਵੀ ਕਰਦੀ ਸੀ ਨਾ ਪਿੰਡੋਂ ਕਿ ਕਿੱਥੋਂ ਆਉਣ ਡਏ ਸੀ, ਕਹਿੰਦੀ ਜਾਣਾ ਜਾਣਾ ਜਾਣਾ, ਫਿਰ ਨਹੀਂ ਜਾ ਹੋਇਆ। ਚਲ ਸਹੀ ਹੋਇਆ ਚਲ ਗਏ। ਡੈਡੀ ਵੀ ਸਾਡੇ ਕੋਲ ਆ ਗਏ, ਉੱਥੇ ਵਿਚਾਰੇ ਬਾਹਰ ਬੈਠੇ ਰਹੇ, ਕਿਉਂਕਿ ਅੰਦਰ ਹੁਣ ਤੁਹਾਨੂੰ ਪਤਾ ਕੁੜੀਆਂ ਸੀ, ਤੇ ਡੈਡੀ ਫਿਰ ਨਾ ਆਪਣੇ ਦੋਸਤ ਲਾਗੇ ਬਾਹਰ ਬਹਿ ਗਏ। ਕਿ ਹੈਗਾ ਬੰਦਾ ਇੱਕ, ਉਹ ਮੈਂ ਡੈਡੀ ਨੂੰ ਚੇਅਰ ਦੇ ਦਿੱਤੀ, ਡੈਡੀ ਬਾਹਰ ਬੈਠੇ ਰਹੇ, ਕਿਉਂਕਿ ਡੈਡੀ ਕੋਲੋਂ ਥੋੜਾ ਸਮਾਨ ਮੰਗਵਾਇਆ ਸੀ। ਡੈਡੀ ਤੁਹਾਡੇ ਕੋਲ ਚਾਹ ਮੰਗਵਾਈ, ਕੀ ਮੰਗਵਾਇਆ ਸੀ ਭਲਾ? ਆਹ ਰੋਟੀ ਮੰਗਵਾਈ ਸੀ ਡੈਡੀ ਕੋਲੋਂ। ਹਾਂ, ਡੈਡੀ ਲੈ ਗਿਆ। ਡੈਡੀ ਘਰ ਥੋੜੀ ਆਏ ਆ ਨਾ, ਰਸ਼ ਹੀ ਬੜਾ ਸੀ। ਸੰਦੀਪ ਨੇ ਵੀ ਨਾਲ ਕੰਮ ਕਰਾਇਆ ਨਾਲ ਲੱਗ ਕੇ। ਹੋਰ ਦਾਦਾ ਚਲ ਗਿਆ, ਜਾ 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 ਨਰੈਣ, ਤੈਨੂੰ ਫੜਵਾ ਇਹਨਾਂ ਨੇ ਜਾਣ ਦੇਣਾ।
ਆਪੇ ਕਹਿ ਜਾ, ਆਪੇ ਕਹਿ।
ਚਲ ਗਏ ਓਏ, ਛੱਡ ਗਏ, ਆਇਆ ਏ ਆਇਆ ਏ, ਛੱਡ ਗਏ।
ਓਏ
ਉਈ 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 ਉਈ, ਰਸ ਗਈ, ਰਸ ਗਈ,
ਹੁਣ ਗੁੱਸੇ ਹੁਣ ਬੋਲ ਬੋਲ ਲੱਤ ਲੁੱਤ ਮਾਰ।
ਰਸਦੀ ਵੇਖਦਾ।
ਕਿੱਦਾਂ ਰੁੱਸਦੀ ਹੁੰਦੀ ਹਰਗੁਣ? ਨਹੀਂ ਐ ਕਿੱਦਾਂ ਉਧਰ ਨੂੰ ਵੇਖ।
ਕੰਧ ਨਾਲ ਲੱਗ ਜਾਂਦੀ ਹੁੰਦੀ।
ਆਹੋ, ਕਹਿੰਦੀ ਮੈਨੂੰ ਮੇਨ ਕੁਰਸੀ ਤੇ ਬਿਠਾਓ।
ਲੈ ਆਹੋ ਭਰਾਵਾ, ਉੱਥੇ ਕਿ ਜਿੱਦ ਕਰੇ ਕਹਿੰਦੀ।
ਅਸੀਂ ਦੋਵੇਂ ਖਲੋਤੇ, ਤੈਨੂੰ ਬਿਠਾਇਆ।
ਹਾਂ, ਇਹਨੂੰ ਪਾਇਆ ਕੋ ਉੱਥੇ
ਮੈਂ ਆਪੇ ਗੱਲਬਾਤ ਕਰੀ ਜਾ।
ਸੌਂਦੀ ਕਿ ਨਹੀਂ? ਇੱਕ ਬਿੱਲੀ ਸੱਦਾਂ ਜਰਾ ਮੈਂ।
ਸੌਂ ਗਈ ਯਾਰ।
ਇੱਧਰ ਚੱਲ ਰਿਹਾ ਨਾਟਕ, ਵੇਖੋ ਕਿਦਾਂ ਖੁੱਬੀਆਂ ਪਈਆਂ ਲੈ ਵੇਖਣ ਡੀਆਂ ਨੇ। ਚਲੋ ਠੀਕ ਆ ਜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕੱਲ ਨੂੰ ਹੁਣ ਨਵੇਂ ਵਲੌਗ ਦੇ ਨਾਲ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।